ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਆਏ ਸੀਗੇ ਗਿਆਨੀ ਜ਼ੈਲ ਸਿੰਘ ਪਾਰਕ ਦੇ ਕੰਢੇ ਕੰਢੇ ਨਾ, ਮਤਲਬ ਕਿ ਇੱਥੇ ਨਾ ਪਾਣੀ ਦੇ ਡੱਬੇ ਜਿਹੇ ਰੱਖੇ ਹੋਏ ਸੀਗੇ ਕਿਸੇ ਨੇ। ਮੈਂ ਯਾਰ ਯੋਗਾ ਕਰਨ ਆਈ ਤਾਂ ਇਹ ਨਾ ਮਤਲਬ ਕਿ ਖਾਲੀ ਸੀਗੇ, ਪਰ ਕੁਛ ਭਰ ਵੀ ਗਏ, ਕੋਈ ਸੇਵਾ ਕਰਨੇ ਵਾਲਾ ਭਰ ਗਿਆ। ਤੇ ਫਿਰ ਵੀ ਮੈਂ ਚੱਲ ਸਾਹਿਬ ਨੂੰ ਲੈ ਕੇ ਆਈ ਸੀਗੀ, ਮੈਂ ਕਿਹਾ ਚਲੋ ਜਿਹੜਾ ਪਾਣੀ ਨਹੀਂ ਹੈਗਾ ਬੂਟਿਆਂ 'ਚ, ਉਹਨਾਂ 'ਚ ਡੱਬਿਆਂ 'ਚ ਉਹ ਪਾ ਦਈਏ ਪੰਛੀਆਂ ਵਾਸਤੇ। ਤੁਸੀਂ ਵੀ ਜੇ ਤੁਹਾਡੇ ਇਰਦ ਗਿਰਦ ਇੱਦਾਂ ਦੇ ਕੁਛ ਡੱਬੇ ਪਾਣੀ ਨੂੰ ਰੱਖੇ ਹੋਏ ਆ ਤਾਂ ਉਹਨਾਂ ਨੂੰ ਜ਼ਰੂਰ ਭਰੋ, ਕਿਉਂਕਿ ਗਰਮੀ ਬਹੁਤ ਹੈ ਜੀ। ਜਿੱਦਾਂ ਆਪਾਂ ਨੂੰ ਗਰਮੀ ਲੱਗਦੀ, ਇੱਦਾਂ ਹੀ ਪੰਛੀਆਂ ਨੂੰ, ਜਾਨਵਰਾਂ ਨੂੰ ਵੀ ਪਿਆਸ ਲੱਗਦੀ ਹੈ। ਇਸ ਕਰਕੇ ਜ਼ਰੂਰ ਪਾਣੀ ਭਰ ਦਿਓ ਜੇ ਤੁਹਾਨੂੰ ਖਾਲੀ ਭਾਂਡਾ ਦਿਖਦਾ। ਅਸੀਂ ਵੀ ਵੈਸੇ ਚਲੋ ਇਹਦਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਜੇ ਤੁਹਾਡੇ ਵੀ ਇਰਦ ਗਿਰਦ ਕੋਈ ਡੱਬਾ ਪਿਆ ਹੈ ਖਾਲੀ ਤਾਂ ਉਹਦੇ 'ਚ ਪਾਣੀ ਪਾ ਦਿਓ। ਗਰਮੀਆਂ 'ਚ ਪਾਣੀ ਦੀ ਬਹੁਤ ਜ਼ਰੂਰਤ ਪੈਂਦੀ ਹੈ ਪੰਛੀਆਂ ਨੂੰ, ਬਹੁਤ ਜ਼ਿਆਦਾ ਗਰਮੀ ਹੈ ਜੀ। ਵੈਸੇ ਕੋਈ ਬਹੁਤ ਜ਼ਿਆਦਾ ਸੇਵਾ ਕਰਦੇ ਜੀ ਲੋਕ, ਕਾਫੀ ਭਰੇ ਹੋਏ ਆ ਭਾਂਡੇ। ਜਦ ਮੈਂ ਯੋਗਾ ਕਰਕੇ ਗਈ ਸੀਗੀ ਉਸ ਟਾਈਮ ਖਾਲੀ ਤੇ, ਉਸ ਤੋਂ ਬਾਅਦ ਕੋਈ ਆ ਕੇ ਭਰ ਗਿਆ। ਜੇ ਕੋਈ ਇੱਕ ਅੱਧਾ ਦੋ ਤਿੰਨ ਖਾਲੀ ਮਿਲੇ ਆ ਤਾਂ ਉਹ ਅਸੀਂ ਭਰਤੇ ਸੀਗੇ ਪਾਣੀ ਦੇ।
ਇੱਕ ਆ ਵੀ ਪਿਆ ਕਿਸੇ।
ਤੇ ਕੀਸ਼ੂ ਨੂੰ ਅਸੀਂ ਨਾਲ ਲਿਆਏ, ਉਹ ਚੈੱਕ ਕਰ ਲੈਂਦੇ ਆ ਤੇ ਪਾਪਾ ਬਾਲਟੀ ਲਿਆਏ, ਨਾਲ ਪਾਣੀ ਲਿਆਏ ਅਸੀਂ ਬੜੀ, ਤੇ ਉਹਨੂੰ ਭਰ ਦਿੰਦੇ ਆ ਨਾਲ ਦੀ ਨਾਲ। ਮੈਂ ਤਾਂ ਜੀ ਘਰੇ ਵੀ ਆਹ ਗੜਬੀਆਂ ਗੁੜਬੀਆਂ ਜਾਂ ਭਾਂਡੇ ਜਿਹੜੇ ਫਾਲਤੂ ਹੈ, ਵੈਸੇ ਤਾਂ ਮੈਂ ਡੱਬਾ ਵੀ ਰੱਖਿਆ ਹੋਇਆ ਪਾਣੀ ਦਾ, ਪਰ ਫਿਰ ਵੀ ਆਹ ਜਿਹੜਾ ਮੈਂ ਪਾਣੀ ਹੈ ਨਾ ਐਕਸਟਰਾ ਉਹ ਰੱਖ ਦਿੰਦੀ ਹਾਂ ਬਾਹਰ, ਤਾਂ ਕਿ ਜਾਨਵਰ ਪਾਣੀ ਪੀ ਸਕੇ। ਪਰ ਗਰਮ ਹੋ ਜਾਂਦਾ ਥੋੜ੍ਹੀ ਥੋੜ੍ਹੀ ਦੇਰ ਬਾਅਦ, ਫਿਰ ਆ ਕੇ ਠੰਡਾ ਪਾਣੀ ਪਾਉਣਾ ਪੈਂਦਾ ਹੈ। ਬਹੁਤ ਜ਼ਿਆਦਾ ਗਰਮੀ ਹੈ, ਇੰਨਾ ਕੁ ਜ਼ਰੂਰ ਕਰੋ ਜੀ ਤੁਸੀਂ ਵੀ ਗਰਮੀਆਂ ਗਰਮੀਆਂ। ਇਹ ਜਾਨਵਰਾਂ ਪੰਛੀਆਂ ਵਾਸਤੇ ਹੀ ਸਾਨੂੰ ਜ਼ਰੂਰ ਪਾਣੀ ਰੱਖਣਾ ਚਾਹੀਦਾ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੈ, ਇਹਨਾਂ ਨੇ ਕਿਹੜੇ ਵਿਚਾਰਿਆਂ ਨੇ ਬੋਲ ਕੇ ਮੰਗਣਾ ਹੈ ਜਾਂ ਆਪ ਕਿਸੇ ਦੇ ਘਰ 'ਚ ਆ ਕੇ ਉਹ ਕਰਨਾ। ਜੇ ਤੁਸੀਂ ਬਾਹਰ ਰੱਖਿਆ ਵਾ ਹੋਊਗਾ ਤਾਂ ਉਹ ਪੀ ਲੂੰਗੇ, ਕਿਉਂਕਿ ਬਾਰਿਸ਼ ਵੀ ਨਹੀਂ ਹੋ ਰਹੀ ਤੇ ਗਰਮੀ ਹੱਦ ਤੋਂ ਵੱਧ ਹੈ, ਬਹੁਤ ਜ਼ਿਆਦਾ ਗਰਮੀ ਹੈ ਜੀ। ਇੰਨਾ ਕੁ ਜ਼ਰੂਰ ਸਾਨੂੰ ਆਪਣਾ ਥੋੜ੍ਹਾ ਥੋੜ੍ਹਾ ਜਿਹੜਾ ਸਾਡਾ ਇਨਸਾਨੀਅਤ ਦਾ ਫਰਜ਼ ਹੈ ਨਾ, ਉਹ ਜ਼ਰੂਰ ਨਿਭਾਉਣਾ ਚਾਹੀਦਾ ਹਰ ਬੰਦੇ ਨੂੰ। ਹਰ ਘਰ ਵਿੱਚ ਤੁਸੀਂ ਇੱਕ ਡੱਬਾ ਲੈ ਕੇ ਨਾ ਪਾਣੀ ਦਾ ਆਪਣੀ ਛੱਤ ਤੇ, ਆਪਣੀਆਂ ਕੰਧਾਂ ਤੇ, ਕਿਤੇ ਵੀ ਜਿੱਥੇ ਜਗ੍ਹਾ ਮਿਲਦੀ ਉੱਥੇ ਜ਼ਰੂਰ ਰੱਖੋ, ਤਾਂ ਕਿ ਪੰਛੀ ਵਿਚਾਰੇ ਇਹ ਪਾਣੀ ਪੀ ਲੈਣ। ਤੇ ਅੱਜ ਹੈਗਾ ਜੀ ਦਿਨ ਵੀਰਵਾਰ ਦਾ, ਤੇ ਰਾਤ ਬੁੱਧਵਾਰ ਦੀ ਰਾਤ ਜੀ ਬਹੁਤ ਗੰਦੀ ਨਿਕਲੀ ਸਾਡੀ। ਪੂਰੇ ਰਾਤ ਸਾਡੇ ਲਾਈਟ ਨਹੀਂ ਆਈ। ਰਾਤ 12 ਵਜੇ ਦੀ ਲਾਈਟ ਗਈ ਵੀ, ਸਵੇਰੇ 7:30 ਵਜੇ ਲਾਈਟ ਆਈ ਹੈ ਜੀ। ਤੇ ਇੰਨੀ ਜ਼ਿਆਦਾ ਗਰਮੀ ਸੀਗੀ, ਬਹੁਤ ਜ਼ਿਆਦਾ ਬੁਰਾ ਹਾਲ ਤਾ ਜੀ, ਮਤਲਬ ਕਿ ਦੱਸ ਨਹੀਂ ਸਕਦੇ, ਅਸੀਂ ਸਾਰੀ ਰਾਤ ਜਾਗ ਕੇ ਕੱਟੀ ਹੈ। ਇੱਕ ਹੁਮਸ ਇੰਨੀ ਸੀਗੀ, ਛੱਤ ਪਰ ਜਾਂਦੇ ਤੇ ਛੱਤ ਪਰ ਵੀ ਹਵਾ ਨਹੀਂ ਤੀ ਲੱਗਦੀ, ਬਹੁਤ ਜ਼ਿਆਦਾ ਗਰਮੀ ਤੀ, ਪੱਖਿਆਂ ਦਾ ਤਾਂ ਕੁਛ ਪਤਾ ਹੀ ਨਹੀਂ ਲੱਗਦਾ, ਮਤਲਬ ਕਿ ਇੰਨੀ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ ਹੀ ਹੈ ਜੀ। ਬਾਰਿਸ਼ ਹੋਊਗੀ ਫਿਰ ਥੋੜ੍ਹਾ ਠੀਕ ਹੋਊਗਾ, ਜਦ ਤੱਕ ਤਾਂ ਇੱਦਾਂ ਹੀ ਰਹਿਣੀ ਹੈ। ਪਰ ਭਾਈ ਇੰਨੀ ਗਰਮੀ 'ਚ ਲਾਈਟ ਨਾ ਜਾਵੇ, ਨਹੀਂ ਤਾਂ ਬਹੁਤ ਔਖੀ ਹੋ ਜਾਂਦੀ ਹੈ। ਸੋਇਆ ਤਾਂ ਗਿਆ ਨਹੀਂ, ਫਿਰ ਮੈਂ 5 ਵਜੇ ਉੱਠ ਗਈ ਸੀਗੀ ਤੇ ਮੈਂ ਇੱਧਰ ਬਣਾਤੀ ਸਬਜ਼ੀ। ਅੱਜ ਰਾਜਮਾ ਬਣੇ ਸਬਜ਼ੀ 'ਚ, ਦੁੱਧ ਗਰਮ ਕਰ ਚੁੱਕੀ ਹਾਂ ਤੇ ਭਾਂਡੇ ਵੀ ਸਾਰੇ ਸਾਫ਼ ਕਰਤੇ, ਝਾੜੂ ਪੋਚੇ ਸਾਡੇ ਹੋ ਚੁੱਕੇ ਆ। ਤੇ ਕੀਸ਼ੂ ਨੇ ਅੱਜ ਲਾਈਟਾਂ ਸਾਰੀਆਂ ਬੰਦ ਕਰਤੀਆਂ ਬਈ, ਗਰਮੀ 'ਚ ਦੇਖ ਹਨੇਰਾ ਕਰਤਾ ਇਹਨੇ, ਦਿਨ ਵਿੱਚ ਰਾਤ ਬਣਾਈ ਪਈ ਹੈ। ਤੇ ਇੱਕ ਪਾਸੇ ਬਸ ਆਪਣਾ ਏਸੀ ਲਾ ਲਿਆ ਇਹਨਾਂ ਨੇ।
ਤੇ ਇੱਧਰ ਏਸੀ ਲਾ ਕੇ ਬੈਠ ਚੁੱਕੇ ਜੀ ਅਸੀਂ, ਕਿਉਂਕਿ ਗਰਮੀ ਜ਼ਿਆਦਾ ਹੈ, ਰਾਤ ਵੀ ਸਾਰੀ ਰਾਤ ਨਹੀਂ ਸੁੱਤੇ। ਇਸ ਕਰਕੇ ਹੁਣ ਅਸੀਂ ਗਰਮੀ ਤੇ ਥੋੜੀ ਦੇਰ ਰਾਹਤ ਦੇਖਦੇ, ਕਿਆ ਪਤਾ ਕਦ ਲਾਈਟ ਚੱਲ ਜਾਵੇ, ਔਖੀ ਤਾਂ ਹੈਗੀ ਓ ਹੈ, ਬਾਕੀ ਪਤਾ ਨਹੀਂ ਜੀ। ਤੇ ਬਾਕੀ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.